ਦੀਆਂ ਲੇਡੀਜ਼ ਮਾਤਾਵਾਂ ਦੱਸਦੀਆਂ, ਮੇਰਾ ਬੇਟਾ ਤਾਂ ਬੈਂਗਣ ਨਹੀਂ ਖਾਂਦਾ, ਕੱਦੂ ਨੂੰ ਮੂੰਹ ਨਹੀਂ ਲਾਉਂਦਾ, ਬੜੇ ਚਾਅ ਨਾਲ ਦੱਸਦੀਆਂ। ਜਿਹੜੇ ਨੂੰ ਸੈਰਾਲਿਕ ਖਵਾਇਆ, ਛੋਟੇ ਛੋਟੇ ਨੂੰ ਆਪਾਂ ਦੁੱਧ ਤੇ ਪਾਲਿਆ, ਛੋਟੇ ਛੋਟੇ ਦੇ ਮੁੱਲ ਦੇ ਤੇ, ਉਹ ਕਿੱਥੋਂ ਖਾਊਗਾ ਬਾਟੀ ਭਰ ਕੇ? ਬੱਚੇ ਅਠਾਹਠ ਕਹਿਣਾ ਭੁੱਲ ਗਏ ਨੇ, ਤਰੇਹਠ ਕਹਿਣਾ ਭੁੱਲ ਗਏ ਨੇ, ਬਾਨਵੇਂ ਕਹਿਣਾ ਭੁੱਲ ਗਏ ਨੇ। ਉਹ ਚੰਗਾ ਅਫਸਰ ਨਹੀਂ ਸਿੱਧ ਹੋ ਸਕਦਾ। ਸਭ ਤੋਂ ਚੰਗਾ ਅਫਸਰ ਉਹ ਸਿੱਧ ਹੁੰਦਾ ਜਿਹੜਾ ਪਿੰਡ 'ਚ ਪਲਿਆ, ਸ਼ਹਿਰ 'ਚ ਰਿਹਾ, ਕਿਉਂਕਿ ਦਸਵੀਂ ਤੱਕ ਪਿੰਡ ਪਲਿਆ, ਪਲੱਸ ਟੂ ਪਿੰਡ ਕੀਤੀ, ਉਸ ਤੋਂ ਬਾਅਦ 'ਚੋਂ ਦੋਨੇ ਸਮਾਜ ਉਹਨੂੰ ਪਤਾ ਲੱਗ ਜਾਂਦੇ ਆ। ਬਚਪਨ ਚੰਗੇਰਾ ਵਧੀਆ ਲਵੇਰਾ, ਸਭ ਤੋਂ ਮੁੱਢ ਇਹ ਹੈ, ਜੇਕਰ ਕਿਸਾਨ ਵੀਰੋ ਤੁਹਾਡੇ ਪਸ਼ੂ ਦਾ ਬਚਪਨ ਚੰਗਾ ਹੋਊਗਾ ਤਾਂ ਦੋਣਾ ਭਰ ਕੇ ਥਾਪੀ ਮਾਰ ਕੇ ਤੁਸੀਂ ਉਹਦੀ ਬਾਲਟੀ ਭਰ ਸਕਦੇ ਹੋ। ਆਮ ਕੀ ਦੇਖਿਆ ਜਾਂਦਾ ਹੈ ਕਿ ਅਸੀਂ ਉਹਨਾਂ ਨੂੰ ਦੁੱਧ ਚੋਣ ਵਾਲੇ ਜੰਤਰ ਮੰਨਿਆ ਜਾਂਦਾ ਹੈ, ਜਿਹੜੇ ਸਾਡੇ ਬੱਚੇ ਹੁੰਦੇ ਆ। ਕੱਟਾ ਹੋਵੇ, ਬੱਚਾ ਹੋਵੇ, ਬੱਚੀ ਬੱਚੀ ਨੂੰ ਤਾਂ ਥੋੜ੍ਹਾ ਜਿਹਾ, ਕੱਟੀ ਨੂੰ ਤਾਂ ਅਸੀਂ ਕਰ ਲੈਂਦੇ ਹਾਂ, ਦੋ ਥਣ ਕੋਈ ਥਣ ਚੁੰਘਾ ਦਿੰਦੇ ਹਾਂ, ਪਰ ਕੱਟੇ ਨਾਲ ਤਾਂ ਬਹੁਤ ਹੀ ਸਾਡਾ ਵਿਤਕਰਾ ਹੁੰਦਾ। ਜੇ ਗੱਲ ਪਸ਼ੂਆਂ ਸੰਬੰਧੀ ਹੋ ਰਹੀ ਹੈ ਕਿਸਾਨ ਵੀਰੋ, ਜਿੰਨੀਆਂ ਮਰਜ਼ੀ ਯੂਨੀਵਰਸਿਟੀਆਂ ਅਸੀਂ ਅਲੱਗ ਬਣਾ ਲਈਏ, ਖੇਤੀਬਾੜੀ ਯੂਨੀਵਰਸਿਟੀ, ਪਸ਼ੂ ਯੂਨੀਵਰਸਿਟੀ, ਪਰ ਜਿਹੜਾ ਪਸ਼ੂ ਧਨ ਦਾ ਤੇ ਖੇਤੀ ਦਾ ਬੜਾ ਨੌ ਮਾਸ ਦਾ ਰਿਸ਼ਤਾ ਹੈ, ਅਸੀਂ ਇਹਨੂੰ ਅਲੱਗ ਨਹੀਂ ਕਰਕੇ ਦੇ ਸਕਦੇ, ਕਿਉਂਕਿ ਦੋਨਾਂ ਦੇ ਨਾਲ ਹੀ ਜਿਹੜੀ ਖੇਤੀ ਦੇ ਨਾਲ ਹੀ ਤੁਹਾਡੇ ਪਸ਼ੂਆਂ ਧਨ ਨੂੰ ਚੱਲਣਾ ਹੈ। ਜੇਕਰ ਦੇਖਿਆ ਜਾਵੇ ਕਿਸਾਨ ਵੀਰੋ, ਜਿਹੜੀ ਖੇਤੀ ਹੈ ਆਪਣੀ, ਉਹ ਦਿਨ ਬ ਦਿਨ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਜਾ ਰਹੀ ਹੈ, ਉਹਦੇ ਜਿਹੜੇ ਖਦਸ਼ੇ ਆ ਉਹ ਵੱਧਦੇ ਜਾ ਰਹੇ ਹੈ, ਕੁਝ ਸਾਡੇ ਜ਼ਮੀਨ ਦੇ ਟੁਕੜੇ ਛੋਟੇ ਹੁੰਦੇ ਜਾ ਰਹੇ ਹੈ, ਕਾਸਟ ਆਫ ਪ੍ਰੋਡਕਸ਼ਨ ਜਿਹਨੂੰ ਕਹਿੰਦੇ ਆ, ਖੇਤੀ ਦੇ ਉੱਤੇ ਲਾਗਤ ਸਾਡੀ ਵੱਧਦੀ ਜਾ ਰਹੀ ਹੈ। ਇਸ ਕਰਕੇ ਅਸੀਂ ਜੇਕਰ ਮੁਨਾਫਾ ਆਪਦੇ ਆਪ ਨੂੰ, ਅਸੀਂ ਆਪਦੇ ਆਪ ਨੂੰ ਖੇਤੀ ਨੂੰ ਵੀ ਲਾਹੇਵੰਦ ਬਣਨਾ ਹੈ, ਤਾਂ ਸਾਨੂੰ ਜਿਹੜੀ ਸਾਡੀ ਉਤਪਾਦਨ ਹੈ ਜਾਂ ਸਾਡੀ ਆਮਦਨ ਹੈ ਉਹ ਹੋਰ ਕਿਸੇ ਕਿੱਤਿਆਂ ਤੋਂ ਵਧਾਉਣੀ ਪੈਣੀ ਹੈ। ਉਹ ਕਿਸਾਨ ਵੀਰੋ ਕਿਹੜੇ ਕਿੱਤੇ ਨੇ? ਉਹ ਸਾਡੇ ਸਹਾਇਕ ਧੰਦੇ ਆ। ਵੈਸੇ ਆਪਾਂ ਸਹਾਇਕ ਧੰਦੇ ਇਹਨਾਂ ਨੂੰ ਕਹਿ ਦਿੰਦੇ ਆ, ਪਰ ਜੇਕਰ ਇਹਨਾਂ ਨੂੰ ਮੇਨ ਧੰਦੇ ਮੰਨ ਕੇ ਚੱਲੀਏ ਤਾਂਹੀਓ ਕੰਮ ਸਾਡੇ ਲੋਟ ਆ ਸਕਦਾ। ਕਿਸੇ ਵੀ ਧੰਦੇ ਨੂੰ ਅਸੀਂ ਐਬਸੈਂਟੀ ਫਾਰਮਰ ਦਾ ਧੰਦਾ ਨਹੀਂ ਮੰਨ ਸਕਦੇ, ਉਹਦੇ ਵਿੱਚ ਸਾਨੂੰ ਪੂਰਾ ਫੁੱਲ ਵਟੇ ਫੁੱਲ ਦੇਣਾ ਪੈਂਦਾ। ਗੱਲ ਪਸ਼ੂ ਧਨ ਦੀ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਬਿਮਾਰੀਆਂ ਬਾਰੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਦਿੱਤੀਆਂ, ਪਰ ਮੈਂ ਤੁਹਾਨੂੰ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ, ਕਿਉਂਕਿ ਮੇਰਾ ਪਸ਼ੂ ਸੰਬੰਧੀ ਵਿਸ਼ਾ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ? ਬਚਪਨ ਚੰਗੇਰਾ ਵਧੀਆ ਲਵੇਰਾ, ਸਭ ਤੋਂ ਮੁੱਢ ਇਹ ਹੈ, ਜੇਕਰ ਕਿਸਾਨ ਵੀਰੋ ਤੁਹਾਡੇ ਪਸ਼ੂ ਦਾ ਬਚਪਨ ਚੰਗਾ ਹੋਊਗਾ ਤਾਂ ਦੋਣਾ ਭਰ ਕੇ ਥਾਪੀ ਮਾਰ ਕੇ ਤੁਸੀਂ ਉਹਦੀ ਬਾਲਟੀ ਭਰ ਸਕਦੇ ਹੋ। ਆਮ ਕੀ ਦੇਖਿਆ ਜਾਂਦਾ ਹੈ ਕਿ ਅਸੀਂ ਉਹਨਾਂ ਨੂੰ ਦੁੱਧ ਚੋਣ ਵਾਲੇ ਜੰਤਰ ਮੰਨਿਆ ਜਾਂਦਾ ਹੈ, ਜਿਹੜੇ ਸਾਡੇ ਬੱਚੇ ਹੁੰਦੇ ਆ। ਕੱਟਾ ਹੋਵੇ, ਬੱਚਾ ਹੋਵੇ, ਬੱਚੀ ਬੱਚੀ ਨੂੰ ਤਾਂ ਥੋੜ੍ਹਾ ਜਿਹਾ, ਕੱਟੀ ਨੂੰ ਤਾਂ ਅਸੀਂ ਕਰ ਲੈਂਦੇ ਹਾਂ, ਦੋ ਥਣ ਕੋਈ ਥਣ ਚੁੰਘਾ ਦਿੰਦੇ ਹਾਂ, ਪਰ ਕੱਟੇ ਨਾਲ ਤਾਂ ਬਹੁਤ ਹੀ ਸਾਡਾ ਵਿਤਕਰਾ ਹੁੰਦਾ। ਜੇ ਆਪ ਤੋਂ ਨਹੀਂ ਵੱਝਦਾ ਤਾਂ ਅਸੀਂ ਆਪ ਦੇ ਨਾਲ ਦੇ ਨੂੰ ਉਹ ਨਾ ਬਣਾ ਦੇ ਦਵਾ ਦਵ ਸਾਰਾ ਚੁੰਘ ਜੂਗਾ, ਅਸੀਂ ਦਵਾ ਦਵ ਬੰਨ੍ਹਦੇ ਹਾਂ ਉਹਨੂੰ।
ਕਿਸਾਨ ਵੀਰੋ, ਇੱਕ ਧਿਆਨਯੋਗ ਗੱਲ ਹੈ, ਆਮ ਮੈਂ ਸਾਇੰਸਦਾਨਾਂ ਤੋਂ ਸੁਣਿਆ, ਜਿਹੜੀਆਂ ਦੁੱਧ ਦੀਆਂ ਨਾੜਾਂ ਹੁੰਦੀਆਂ ਤਕਰੀਬਨ ਉਹ ਪਹਿਲੇ ਪੰਜ ਛੇ ਮਹੀਨਿਆਂ ਦੇ ਵਿੱਚ ਹੀ ਡਿਵੈਲਪ ਹੋ ਜਾਂਦੀਆਂ। ਪਤਾ ਲੱਗ ਜਾਂਦਾ ਕਿ ਸਾਡੀ ਜਿਹੜੀ ਕੱਟੀ ਆ ਜਾਂ ਵੱਛੀ ਹੈ ਕਿੰਨੇ ਕਿਲੋ ਦੁੱਧ ਦੇਊਗੀ, ਇਹ ਨਿਰਧਾਰਤ ਹੋ ਜਾਂਦਾ, ਸਾਇੰਸਦਾਨ ਦੱਸਦੇ ਆ। ਇਸ ਕਰਕੇ ਜਿਵੇਂ ਬੱਚਿਆਂ ਦੇ ਚਾਰਟ ਬਣਦੇ ਆ ਨਾ, ਆਮ ਦਾਈਆਂ ਸਾਡੇ ਬੱਚਿਆਂ ਦੇ ਚਾਰਟ ਸਾਨੂੰ ਬਣਾ ਕੇ ਦਿੰਦੀਆਂ ਵੀ ਇਹਨੂੰ ਹੁਣ ਆਹ ਦੇਣਾ, ਆਹ ਦੇਣਾ, ਮਹੀਨੇ ਦੇ ਨੂੰ, ਦੋ ਮਹੀਨਿਆਂ ਦੇ ਨੂੰ। ਇਸੇ ਤਰ੍ਹਾਂ ਹੀ ਤੁਹਾਡੇ ਜਿਹੜੇ ਕਟਰੇ ਤੇ ਬਛਰੂ ਹੈ ਉਹਨਾਂ ਦੇ ਵੀ ਇੱਕ ਚਾਰਟ ਨੇ, ਡਾਕਟਰ ਸਾਹਿਬਾਨ ਬੈਠੇ ਆ, ਉਹਦੇ ਮੁਤਾਬਕ ਉਹਨੂੰ ਖੁਰਾਕ ਦਿਓ। ਉਹਨੂੰ ਇੱਕ ਦੁੱਧ ਚੋਣ ਵਾਲਾ ਆਪਾਂ ਜੰਤਰ ਨਹੀਂ ਮੰਨਣਾ ਉਹਨੂੰ, ਤਾਂ ਹੀ ਉਹ ਤੁਹਾਡਾ ਬਚਪਨ ਚੰਗੇਰਾ ਵਧੀਆ ਲਵੇਰਾ। ਤਾਂਹੀਓ ਕਿਹਾ ਜੇਕਰ ਉਹਨੂੰ ਬਚਪਨ 'ਚ ਕੁਝ ਦਿੱਤਾ ਜਾਓ ਤਾਂ ਹੀ ਉਹ ਅੱਛੀਆਂ ਝੋਟੀਆਂ ਬਣਨਗੀਆਂ, ਨਵੇਂ ਦੁੱਧ। ਦੇਖੇ ਦੇਖਿਆਗਾ ਤੁਸੀਂ ਆਮ ਕਿ ਸਾਡੀ ਕਿੱਡੀ ਕਿੱਡੀਆਂ ਝੋਟੀਆਂ ਹੋ ਜਾਂਦੀਆਂ, ਵੱਛੀਆਂ ਨਵੇਂ ਦੁੱਧ ਨਹੀਂ ਹੁੰਦੀਆਂ। ਉਹਨਾਂ ਦਾ ਕਾਰਨ ਇਹ ਹੁੰਦਾ ਕਿ ਮੁੱਢਲੀ ਖੁਰਾਕ ਦੇ ਵਿੱਚ ਸਾਡੇ ਨੁਕਸ ਹੋ ਜਾਂਦਾ। ਦੂਜੀ ਗੱਲ ਤੁਹਾਡੇ ਨਾਲ ਮੈਂ ਕਰਨੀ ਹੈ ਕਿ ਇਹਦੇ ਦੋ ਤਿੰਨ ਤਕਰੀਬਨ ਤਿੰਨ ਚੀਜ਼ਾਂ ਹੁੰਦੀਆਂ, ਫੀਡਿੰਗ, ਬਰੀਡਿੰਗ ਤੇ ਰੱਖ ਰਖਾਵ। ਤਿੰਨ ਚਾਰ ਦੇ ਸਭ ਤੋਂ ਪਹਿਲਾਂ ਹੁੰਦਾ ਸਾਡਾ ਜਿਹੜਾ ਮੇਨ ਆਉਂਦਾ ਰੱਖ ਰਖਾਵ। ਰੱਖ ਰਖਾਵ ਬਾਰੇ ਤੁਹਾਨੂੰ ਜਿਹੜੇ ਖੇਤੀ ਦੇ ਸਾਡੇ ਪਸ਼ੂ ਸਾਇੰਸਦਾਨ ਬੈਠੇ ਨੇ ਪਸ਼ੂਆਂ ਸੰਬੰਧੀ, ਉਹ ਤੁਹਾਨੂੰ ਦੱਸਣਗੇ। ਤੇ ਉਦੋਂ ਬਾਅਦ ਇੱਕ ਇਹਦੇ ਵਿੱਚ ਨਾ ਜਿਹੜਾ ਇੱਕ ਮੇਨ ਕੰਮ ਆਉਂਦਾ ਹੈ, ਸੱਠ ਤੋਂ ਪੈਂਹਠ ਪਰਸੈਂਟ ਖਰਚਾ ਸਾਡੀ ਫੀਡ ਦੇ ਉੱਤੇ ਆਉਂਦਾ ਹੈ। ਕਿਸਾਨ ਵੀਰੋ, ਜੇ ਤੁਸੀਂ ਕਾਸਟ ਆਫ ਪ੍ਰੋਡਕਸ਼ਨ ਘਟਾ ਸਕਦੇ ਹੋ ਤਾਂ ਉਸ ਮਰਹਲੇ ਦੇ ਵਿੱਚ ਘਟਾ ਸਕਦੇ ਹੋ, ਬਾਕੀ ਕੀਮਤਾਂ ਤੁਹਾਡੀਆਂ ਉਨੀਆਂ ਕੁ ਰਹਿਣਗੀਆਂ। ਉੱਥੇ ਖਰਚਾ ਘਟਾ ਕੇ ਤੁਸੀਂ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਦੁੱਧ ਤੇ ਆਉਂਦੀ ਹੈ, ਕਿੰਨੇ ਰੁਪਈਏ ਕਿਲੋ ਪਰ ਕੇਜੀ, ਉੱਥੇ ਘਟਾ ਸਕਦੇ ਹੋ। ਕਿ ਫੀਡ ਘਰ ਦੀ ਬਣਾਉਣੀ ਸਿੱਖੋ। ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਇੱਕ ਸਾਇੰਸਦਾਨ ਹੁੰਦਾ ਕਿ ਜਿਹੜਾ ਤੁਹਾਨੂੰ, ਤੁਸੀਂ ਸਾਡੇ ਕੋਲੇ ਆਓਗੇ, ਤੁਹਾਨੂੰ ਦੱਸੂਗਾ ਕਿ ਵਧੀਆ ਫੀਡ ਕਿਸ ਤਰ੍ਹਾਂ ਬਣਨੀ ਹੈ। ਇਹ ਮਹਿਕਮਾ ਪਸ਼ੂ ਵਿਭਾਗ ਕੋਲੇ ਵੀ ਸਾਡੇ ਸਾਇੰਸਦਾਨ ਹੁੰਦੇ ਆ ਜਾਂ ਪਸ਼ੂ ਵਿਭਾਗ ਡਾਕਟਰ ਹੁੰਦੇ ਆ ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਪਾਉਣੀ ਹੈ। ਖਾਸ ਕਰਕੇ ਧਿਆਨ ਰੱਖਿਆ ਕਰੋ, ਜਦੋਂ ਅਸੀਂ ਆਪਦੇ ਕਣਕ ਤੇ ਝੋਨਾ ਵੇਚਣ ਜਾਂਦੇ ਹਾਂ, ਕਦੇ ਵੀ ਝਾਰ ਸਿੱਟ ਕੇ ਨਾ ਆਇਆ ਕਰੋ, ਮੋੜ ਕੇ ਟਰਾਲੀ 'ਚ ਪਾ ਲਿਆ ਕਰੋ। ਬਜ਼ੁਰਗਾਂ ਦੀ, ਬੁੜੀਆਂ ਦੀ ਸਹਾਇਤਾ ਦੇ ਨਾਲ ਉਹਨੂੰ ਉਛਾਰ ਕੇ ਆਪਦੀ ਫੀਡ ਦੇ ਵਿੱਚ ਤਕਰੀਬਨ ਤਕਰੀਬਨ ਤੁਸੀਂ ਜੇ ਚਾਰ ਹਜ਼ਾਰ ਨੂੰ ਤੁਹਾਡਾ ਸਮਾਨ ਵਿਕਣਾ ਹੈ, ਉਹਨੂੰ ਤੁਸੀਂ ਝਾਰ ਦੇ ਤੌਰ ਤੇ ਪੰਦਰਾਂ ਸੌ ਦੋ ਹਜ਼ਾਰ ਦੇ ਹਿਸਾਬ ਨਾਲ ਦੇ ਆਉਂਦੇ ਹੋ, ਇੰਨੇ ਪੈਸੇ ਦੇ ਦਿਓ, ਪਰ ਉਹੀ ਕਣੀ ਤੁਸੀਂ ਤਕਰੀਬਨ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਕੁਆਂਟਲ ਦੇ ਹਿਸਾਬ ਨਾਲ ਬਾਜ਼ਾਰ 'ਚੋਂ ਵਾਪਸ ਲੈਂਦੇ ਹੋ। ਇਸ ਕਰਕੇ ਉਸ ਝਾਰ ਨੂੰ ਤੁਸੀਂ ਜਾਂ ਜਿਹੜੀ ਵੀ ਚੀਜ਼ ਤੁਹਾਡੇ ਕੋਲੇ ਘਰੇ ਬਚ ਜਾਂਦੀ ਹੈ ਤੁਹਾਡੀ ਪ੍ਰੋਡਕਸ਼ਨ 'ਚੋਂ, ਉਹਨੂੰ ਫੀਡ ਦੇ ਤੌਰ ਤੇ ਵਰਤਿਆ ਕਰੋ, ਤਾਂ ਕਿ ਆਪਾਂ ਕਾਸਟ ਆਫ ਪ੍ਰੋਡਕਸ਼ਨ ਹੈ ਜਿਹੜੀ ਦੁੱਧ ਉਤਪਾਦਨ ਦੇ ਵਿੱਚ ਜਿਹੜਾ ਜਿਹੜਾ ਸਾਡਾ ਖਰਚਾ ਹੈ ਉਹਨੂੰ ਘਟਾ ਕੇ ਅਸੀਂ ਮੁਨਾਫੇ ਵੱਲ ਨੂੰ ਵਧੀਏ। ਤੀਜੀ ਗੱਲ ਮੈਂ ਤੁਹਾਡੇ ਨਾਲ ਕਰਨੀ ਸੀ ਜੀ ਸਿਖਲਾਈ ਦੀ। ਕਿਸਾਨ ਵੀਰੋ, ਬੇਸ਼ੱਕ ਸਾਡਾ ਇਹ ਜੁੱਗਾਂ ਜੁਗੰਤਰ ਦਾ ਧੰਦਾ ਹੈ, ਜੱਦੀ ਪੁਸ਼ਤੀ ਧੰਦਾ, ਖੇਤੀ ਦੇ ਨਾਲ ਪੁਰਾਣੇ ਸਾਡੇ ਗੀਤਾਂ 'ਚ ਵੀ ਆਉਂਦਾ ਹੈ, ਸੱਸੇ ਤੇਰੀ ਮੱਝ ਮਰ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਇਸ ਤਰ੍ਹਾਂ ਮਤਲਬ ਕਿ ਪੁਰਾਣੀਆਂ ਬੋਲੀਆਂ ਦੇ ਵਿੱਚ ਵੀ ਸਾਡੇ ਪਸ਼ੂ ਧਨ ਦਾ ਬੜਾ ਜ਼ਿਕਰ ਆਉਂਦਾ ਹੈ। ਇਸ ਕਰਕੇ ਇਹਨੂੰ ਅਸੀਂ ਨਹੀਂ ਤੋੜ ਸਕਦੇ, ਪਰ ਇਹਦੇ ਵਿੱਚ ਇਹ ਹੈ ਵੀ ਸਿਖਲਾਈ ਨਵੀਂ ਨਵੀਂ ਦੇਖੋ, ਕੋਈ ਵੀ ਧੰਦਾ ਕਰਦੇ ਆ ਇੱਕ ਜਿਹੜੀ ਸਾਇੰਸ ਹੈ, ਇਹ ਵਗਦਾ ਵਹਾਅ ਹੈ, ਇਹਦੇ ਵਿੱਚ ਨਿਰੰਤਰ ਖੋਜਾਂ ਹੁੰਦੀਆਂ ਰਹਿੰਦੀਆਂ। ਇਸ ਕਰਕੇ ਪਸ਼ੂ ਧਨ ਦੇ ਵਿੱਚ ਵੀ ਨਿਰੰਤਰ ਖੋਜਾਂ ਹੁੰਦੀਆਂ ਰਹਿੰਦੀਆਂ। ਸਿਖਲਾਈ ਲੈਣਾ ਬਹੁਤ ਜ਼ਰੂਰੀ ਹੈ। ਕ੍ਰਿਸ਼ੀ ਵਿਗਿਆਨ ਕੇਂਦਰ ਡੇਅਰੀ ਦੀ, ਪੋਲਟਰੀ ਦੀ, ਹੋਰ ਵੀ ਜਿੰਨੇ ਖੇਤੀ ਨਾਲ ਸੰਬੰਧਿਤ ਧੰਦੇ ਆ, ਉਹਨਾਂ ਦੀਆਂ ਪੰਜ ਦਿਨਾਂ ਦੀ ਸਿਖਲਾਈ ਦਿੰਦਾ, ਇੱਕ ਪ੍ਰੋਪਰ ਸਰਟੀਫਿਕੇਟ ਦਿੱਤਾ ਜਾਂਦਾ। ਉਹ ਸਾਡੇ ਕੋਲੇ ਆਓ, ਜਿਹੜੇ ਵੀ ਯੰਗ, ਕੋਈ ਵੀ, ਸਾਡੇ ਪੜ੍ਹਾਈ ਦਾ ਕੋਈ ਮਤਲਬ ਨਹੀਂ, ਕੋਈ ਵੀ ਬੰਦਾ ਸਾਥੋਂ ਪੰਜ ਦਿਨਾਂ ਦੀ ਸਿਖਲਾਈ ਲੈ ਕੇ ਆਪਦੀ ਜਿਹੜਾ ਧੰਦਾ ਹੈ ਉਹਨੂੰ ਮੁਨਾਫੇ ਵੱਲ ਲਿਜਾ ਸਕਦਾ। ਅਗਲੀ ਗੱਲ ਰਹਿ ਗਈ ਕਿਸਾਨ ਵੀਰੋ, ਹੁਣ ਥੋੜ੍ਹੀਆਂ ਪਸ਼ੂਆਂ ਸੰਬੰਧੀ ਮੈਂ ਕਿ ਸਿਹਤਮੰਦ ਜਿਹੜਾ ਸਮਾਜ ਹੈ ਕਿੱਥੋਂ ਸਿਰਜ ਸਕਦੇ ਹਾਂ? ਸਿਹਤਮੰਦ ਜਿਹੜਾ ਨਰੋਆ ਸਮਾਜ, ਪਿੱਛੇ ਜੇ ਗੌਰਮੈਂਟ ਦੀ ਸਕੀਮ ਵੀ ਚੱਲੀ ਸੀ ਨਰੋਆ ਸਮਾਜ, ਨਰੋਆ ਸਮਾਜ ਕਿਵੇਂ ਸਿਰਜਿਆ ਜਾ ਸਕਦਾ ਹੈ? ਨਰੋਆ ਸਮਾਜ ਨਰੋਆ ਆਦਮੀ ਹੀ ਸਿਰਜ ਸਕਦਾ ਹੈ, ਸਿਹਤਯਾਬ ਆਦਮੀ ਹੀ ਸਿੱਖ ਸਕਦਾ ਹੈ। ਕਿਸਾਨ ਵੀਰੋ, ਸਿਹਤ ਕਿੱਥੋਂ ਬਣਨੀ ਹੈ? ਡਾਕਟਰ ਰਾਮ ਕਹਿੰਦੇ ਆ ਫਲ ਖਾ ਲਓ, ਆਹ ਤੁਹਾਡੇ ਕੋਲ ਘਾਟ ਹੋ ਗਈ। ਜਦੋਂ ਵੀ ਹੁਣ ਜਿਹੜੇ ਡਾਕਟਰ ਨੇ ਤਕਰੀਬਨ ਜਿਹੜੇ ਅੱਗੇ ਤੁਹਾਡੇ ਐ ਨਿਸ਼ਾਨੀਆਂ ਦੇਖ ਕੇ ਦੱਸ ਦਿੰਦੇ ਸੀ, ਉਹ ਤਕਰੀਬਨ ਤਕਰੀਬਨ ਇਸ ਦੁਨੀਆ ਤੋਂ ਫੌਤ ਹੋ ਚੁੱਕੇ ਆ, ਅੱਖਾਂ ਦੇਖ ਕੇ, ਨਬਜ ਦੇਖ ਕੇ। ਹੁਣ ਤੁਹਾਨੂੰ ਸਿੱਧਾ ਪਹਿਲਾਂ ਪਰਚੀ ਤੇ ਟੈਸਟ ਲਿਖੇ ਜਾਂਦੇ ਆ, ਟੈਸਟ ਦੇ ਵਿੱਚ ਕਦੇ ਤੁਹਾਨੂੰ ਆਹ ਘਾਟ ਆ ਗਈ, ਆਹ ਘਾਟ ਗਈ, ਦਸ ਬਾਰਾਂ ਘਾਟਾਂ ਲਿਖ ਦਿੱਤੀ ਜਾਂਦੀਆਂ। ਉਹਨਾਂ ਨੂੰ ਘਾਟਾਂ ਦੀ ਪੂਰਤੀ ਲਈ ਤੁਹਾਨੂੰ ਕੈਪਸੂਲ ਲਿਖ ਦਿੱਤੇ ਜਾਂਦੇ ਆ। ਕਦੇ ਕਦੇ ਸਿਆਣਾ ਡਾਕਟਰ ਤੁਹਾਨੂੰ ਇਹ ਵੀ ਕਹਿ ਦਿੰਦਾ, ਸੇਬ ਖਾ ਲਈ, ਕੇਲਾ ਖਾ ਲਈ, ਆਹ ਖਾ ਲਈ। ਪਰ ਕਿਸਾਨ ਵੀਰੋ, ਮੈਨੂੰ ਲੱਗਦਾ ਵੀ ਕੋਈ ਵੀ ਜਿਹੜਾ ਫਰੂਟ ਹੈ ਡੇਢ ਸੌ ਤੋਂ ਘੱਟ ਸਾਨੂੰ ਕਿਲੋ ਆਉਂਦਾ ਨਹੀਂ, ਸਾਡੀਆਂ ਪਹੁੰਚਾਂ ਤੋਂ, ਆਮ ਜ਼ਿਮੀਂਦਾਰ ਦੇ ਪਹੁੰਚ ਤੋਂ ਬਾਹਰ ਹੋ ਰਿਹਾ। ਕਿੱਥੋਂ ਪੂਰਤੀ ਹੋਣੀ ਹੈ ਇਹ ਸਾਡੀ ਜਿਹੜੀ ਪੂਰਤੀ? ਸਾਡੀਆਂ ਜਿਹੜੇ ਸੌਖਾ ਕੰਮ ਅਸੀਂ ਸਬਜ਼ੀਆਂ ਤੋਂ ਕਰ ਸਕਦੇ ਹਾਂ। ਕਿਸਾਨ ਵੀਰੋ, ਜਿਹੜੀ ਕਿਚਨ ਗਾਰਡਨਿੰਗ ਕਹਿੰਦੇ ਆ, ਘਰੇਲੂ ਬਗੀਚੀ ਕਹਿੰਦੇ ਆ, ਹਰ ਕਿਸਾਨ ਨੂੰ ਮੇਰਾ ਮੈਸੇਜ ਹੈ ਕਿਸਾਨ ਵੀਰ ਨੂੰ, ਕਿਉਂਕਿ ਰੂੜੀ ਤੁਹਾਡੇ ਕੋਲੇ ਆ, ਹਰ ਚੀਜ਼ ਤੁਹਾਡੇ ਕੋਲੇ ਆ, ਖੇਤ ਤੁਹਾਡੇ ਕੋਲੇ ਆ, ਪਾਣੀ ਤੁਹਾਡੇ ਕੋਲੇ ਆ, ਇੱਕੋ ਕੰਮ ਕਰਨਾ ਕਿ ਤੁਸੀਂ ਉਹਨੂੰ ਡਿਵੈਲਪ ਕਰਨਾ ਹੈ। ਇੱਕ ਕਿਸਾਨ ਵੀਰੋ ਧਿਆਨ ਰੱਖਿਓ, ਜਿਵੇਂ ਅਸੀਂ ਕੱਖਾਂ ਨੂੰ, ਸਾਡੇ ਪੱਠਿਆਂ ਨੂੰ, ਬਰਸੀਮ ਨੂੰ ਬਿਨਾਂ ਖਾਦ ਤੋਂ ਨਾ ਤਕਰੀਬਨ ਤਕਰੀਬਨ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪੱਠੇ ਅਸੀਂ ਮੋਟਰ ਕੋਲੇ ਬੀਜੀਏ, ਪਹੀ ਜਿੱਥੇ ਜਾਂਦੀ ਹੈ। ਇਸ ਕਰਕੇ ਸਬਜ਼ੀ ਨੂੰ ਹਰ ਵਾਰ ਬਦਲਿਆ ਨਾ ਕਰੋ, ਉਹਦਾ ਇੱਕ ਘਰੇਲੂ ਜਿਹਾ ਥੋੜ੍ਹਾ ਜਿਹਾ ਕਨਾਲ ਕੁ ਦਾ ਥਾਂ ਡਿਵੈਲਪ ਕਰ ਲਓ। ਉੱਥੇ ਜੇ ਤੁਸੀਂ ਪੱਠਿਆਂ ਨੂੰ ਖਾਦ ਪਾਈ ਹੈ, ਉਹਦੀਆਂ ਵੀ ਚਾਰ ਬੱਠਲ ਉੱਥੇ ਸਿੱਟਿਓ, ਕਿਉਂਕਿ ਜਿਹੜੀ ਸਬਜ਼ੀਆਂ ਨਾ, ਇਹਨੂੰ ਭੁਰਭੁਰੀ ਥਾਂ ਚਾਹੀਦੀ ਹੈ। ਕਰੜੀ ਥਾਂ ਦੇ ਵਿੱਚ, ਮੋਟੀ ਥਾਂ ਦੇ ਵਿੱਚ, ਹੈਵੀ ਥਾਂ ਦੇ ਵਿੱਚ ਸਬਜ਼ੀ ਨਹੀਂ ਹੁੰਦੀ। ਇਸ ਕਰਕੇ ਇੱਕ ਤਹੱਈਆ ਕਰੋ ਕਿ ਹਰ ਸਾਲ ਸੀਜ਼ਨਲ ਸਬਜ਼ੀ, ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਕਿੱਟ ਤਿਆਰ ਕੀਤੀ, ਹਾੜੀ ਸਾਉਣੀ ਦੀ ਕਿੱਟ ਤਿਆਰ ਕਰਦੇ ਹਾਂ, ਸੌ ਰੁਪਈਆ ਉਹਦੀ ਕੀਮਤ ਹੈ, ਕਿਉਂਕਿ ਚਿਪਸ ਵੀ ਤਕਰੀਬਨ ਪੰਜਾਹ ਪਚਵੰਜਾ ਦੀ ਆ, ਦੋ ਪੈਕਟ ਆਉਂਦੇ ਆ, ਤੁਰਿਆ ਜਾਂਦਾ ਜਵਾਕ ਖਾ ਜਾਂਦਾ। ਪਰ ਜੇਕਰ ਸੌ ਰੁਪਈਆ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਨੂੰ ਦਿਓਗੇ, ਤਕਰੀਬਨ ਤਕਰੀਬਨ ਚਾਰ ਜੀਆਂ ਵਾਲਾ ਬੰਦਾ ਉਹਨੂੰ ਤਕਰੀਬਨ ਤਿੰਨ ਮਹੀਨੇ ਸਬਜ਼ੀ ਖਾ ਸਕਦਾ। ਮੈਂ ਹੁਣ ਗੱਲ ਕਿਉਂ, ਕਾਰਨ ਕੀ ਹੈ ਕਿ ਸਬਜ਼ੀ ਜੇ ਕਿਸਾਨ ਵੀਰੋ, ਜੇ ਕਿਸੇ ਸਬਜ਼ੀ ਨੂੰ ਰੰਗ ਦਿੱਤਾ ਨਾ, ਹੁਣ ਸਾਇੰਸਦਾਨ ਕਹਿੰਦੇ ਆ ਵੀ ਜਿੰਨੀ ਥਾਲੀ ਤੁਹਾਡੀ ਕਲਰਫੁੱਲ ਹੋਊਗੀ, ਰੰਗਦਾਰ ਹੋਊਗੀ, ਓਨਾ ਹੀ ਤੰਦਰੁਸਤ ਹੋਵੋਗੇ। ਜੇ ਉਹ 'ਚ ਬੈਂਗਣ ਪਿਆ ਤੁਹਾਡੀ ਸਬਜ਼ੀ 'ਚ, ਉਹ ਵੀ ਕੋਈ ਮਾਇਨਾ ਰੱਖਦਾ। ਜੇ ਗਾਜਰ ਪਈ ਹੈ, ਉਹ ਵੀ ਕੋਈ ਮਾਇਨਾ ਰੱਖਦੀ ਹੈ। ਗਾਜਰ ਨੂੰ ਰੰਗ ਲਾਲ ਕੁਦਰਤ ਨੇ ਐਵੇਂ ਨਹੀਂ ਦਿੱਤਾ, ਉਹਦੇ ਵਿੱਚ ਬਹੁਤ ਚੀਜ਼ ਹੈ, ਬਹੁਤ ਤਕੜੀ ਚੀਜ਼ ਹੈ, ਉਮਰ ਨਾਲ ਲੱਗੀਆਂ ਹੋਈਆਂ। ਜੇਕਰ ਬੱਚੇ ਦੇ ਤੁਹਾਡੇ ਮੰਨ ਲਓ ਪੜ੍ਹਦੇ ਦੇ ਦਸ ਸਾਲ ਦੇ ਤੇ ਲੱਗਦੀ ਹੈ ਤਾਂ ਮਤਲਬ ਘਾਟ ਹੈ। ਕੋਸ਼ਿਸ਼ ਕਰਿਆ ਕਰੋ, ਆਹ ਸੀਜ਼ਨ ਹੈ, ਛਿੱਲ ਕੇ ਗਾਜਰ ਨੂੰ ਸਾਫ਼ ਕਰਕੇ ਰਸੋਈ ਦੇ ਵਿੱਚ ਇੱਕ ਥਾਲੀ 'ਚ ਰੱਖ ਦਿਆ ਕਰੋ, ਇੱਕ ਰੱਖ ਦਿਆ ਕਰੋ, ਤੁਰਿਆ ਜਾਂਦਾ ਜਦੋਂ ਮੰਮਾ ਭੁੱਖ ਲੱਗੀ ਹੈ ਉਹਦੇ ਮੂੰਹ ਪਾ ਦਿਆ ਕਰੋ। ਫਿਰ ਪਾਲਕ ਗਰਮੀ 'ਚ ਵੀ ਹੋ ਜਾਂਦੀ ਹੈ, ਸੀਜ਼ਨ ਦੇ ਵਿੱਚ ਤਿੰਨ ਵਾਰੀ ਪਾਲਕ ਉਗਾ ਸਕਦੇ ਹੋ, ਖਾਸ ਕਰਕੇ ਬਜ਼ੁਰਗਾਂ ਲਈ, ਮਾਤਾਵਾਂ ਲਈ, ਭੈਣਾਂ ਲਈ ਪਾਲਕ ਬਹੁਤ ਜ਼ਰੂਰ ਹੈ। ਇੱਕ ਦਿਨ ਜ਼ਰੂਰ ਹਫ਼ਤੇ 'ਚ ਪਾਲਕ ਪਨੀਰ ਖਵਾ ਖਵਾਇਆ ਕਰੋ ਉਹਨਾਂ ਨੂੰ। ਦੁੱਧ ਦਾ ਯੋਗਦਾਨ ਫੇਰ ਆ ਗਿਆ। ਕਾਰਨ ਕੀ? ਕੁਛ ਇਸੇ ਤਰ੍ਹਾਂ ਦੇ ਸਰੀਰ ਦੀ ਬਣਤਰ ਹੈ ਕਿ ਉਹਨਾਂ ਨੂੰ ਆਇਰਨ ਦੀ ਘਾਟ ਪਾਈ ਜਾਂਦੀ ਹੈ, ਆਮ ਹੀ ਪਾਈ ਜਾਂਦੀ ਹੈ ਬਜ਼ੁਰਗ ਤੇ ਮਾਤਾਵਾਂ ਦੇ ਵਿੱਚ। ਇਸ ਕਰਕੇ ਇਹ ਚੀਜ਼ਾਂ ਘਰੋਂ ਮਿਲਣਗੀਆਂ। ਜ਼ਿਆਦਾ ਲੈਕਚਰ ਮੈਂ ਲੰਬਾ ਨਹੀਂ ਕਰਨਾ। ਇੱਕ ਹੋਰ ਧਿਆਨ ਅੱਜ ਲੈ ਕੇ ਜਾਇਓ, ਜਿਹੜੀ ਆ ਜੀਭਾ ਨਾ, ਇਹ ਦੋ ਤਿੰਨ ਸਵਾਦ ਰੱਖਦੀ ਹੈ। ਖੱਟਾ ਅੱਡ ਹੈ, ਇਹਦੇ ਤਿੰਨ ਪਾਰਟ, ਤਿੰਨ ਚਾਰ ਪਾਰਟ ਸਾਇੰਸਦਾਨ ਦੱਸਦੇ ਹੁੰਦੇ ਆ। ਤੁਸੀਂ ਕੀ ਕਰਦੇ ਹੋ ਕਿ ਅੱਜ ਕੱਲ੍ਹ ਦੀਆਂ ਲੇਡੀਜ਼ ਮਾਤਾਵਾਂ ਦੱਸਦੀਆਂ, ਮੇਰਾ ਬੇਟਾ ਤਾਂ ਬੈਂਗਣ ਨਹੀਂ ਖਾਂਦਾ, ਕੱਦੂ ਨੂੰ ਮੂੰਹ ਨਹੀਂ ਲਾਉਂਦਾ, ਬੜੇ ਚਾਅ ਨਾਲ ਦੱਸਦੀਆਂ। ਜਿਹੜੇ ਨੂੰ ਸੈਰਾਲਿਕ ਖਵਾਇਆ, ਛੋਟੇ ਛੋਟੇ ਨੂੰ ਆਪਾਂ ਦੁੱਧ ਤੇ ਪਾਲਿਆ, ਛੋਟੇ ਛੋਟੇ ਦੇ ਮੁੱਲ ਦੇ ਤੇ, ਉਹ ਕਿੱਥੋਂ ਖਾਊਗਾ ਬਾਟੀ ਭਰ ਕੇ? ਇਸ ਕਰਕੇ ਉਹਨੂੰ ਨਿੱਕੇ ਹੁੰਦੇ ਨੂੰ ਜੋ ਸਬਜ਼ੀ ਘਰੇ ਬਣੀ ਆ ਘੁੱਗੂ 'ਚ ਪਾ ਕੇ ਦਿਆ ਕਰੋ, ਤਾਂ ਕਿ ਉਹਦੀ ਜੀਭ ਨੂੰ ਪਤਾ ਲੱਗ ਜੇ ਆਹ ਵੀ ਮੈਂ ਖਾਣਾ ਹੁੰਦਾ। ਜਦੋਂ ਉਹ ਵੱਡਾ ਹੋ ਕੇ ਕਿੱਥੋਂ ਖਾਊਗਾ ਬਾਟੀ ਭਰ ਕੇ ਤੁਹਾਡੀ ਬੈਂਗਣਾਂ ਦੀ, ਤੁਹਾਡੇ ਕੱਦੂ ਦੀ, ਤੁਹਾਡੀ ਗਾਜਰ ਦੀ, ਜਦੋਂ ਨਿੱਕੇ ਹੁੰਦੇ ਨੇ ਖਾਧਾ ਹੀ ਨਹੀਂ। ਇਸ ਕਰਕੇ ਆਪਦੀਆਂ ਸਭ ਮਤਲਬ ਕਿ ਥਾਲੀ ਆ ਜਿਹੜੀ ਖਾਣੀ ਆ ਸ਼ਾਮ ਨੂੰ, ਉਹਨੂੰ ਕਲਰਫੁੱਲ ਬਣਾਓ, ਵੱਧ ਤੋਂ ਵੱਧ ਖੁਰਾਕ ਬੱਚਿਆਂ ਨੂੰ ਦਿਓ ਤਾਂ ਕਿ ਅਸੀਂ ਤੰਦਰੁਸਤ ਸਮਾਜ ਸਿਰਜ ਸਕੀਏ। ਕ੍ਰਿਸ਼ੀ ਵਿਗਿਆਨ ਕੇਂਦਰ, ਇੱਕ ਗੱਲ ਹੋਰ ਰੋੜੀ ਜੀ ਰਹਿ ਗਈ ਕਿਸਾਨ ਵੀਰੋ, ਬੱਚੇ ਅਸੀਂ ਇੱਕ ਮਿੰਟ ਲਈ ਜੀ ਬਸ, ਬੱਚੇ ਅਸੀਂ ਅੰਗਰੇਜ਼ੀ ਸਕੂਲਾਂ 'ਚ ਲਾ ਲਏ ਆ, ਪੰਜਾਬੀਅਤ ਤੋਂ ਬਹੁਤ ਦੂਰ ਹੋ ਜਾਂਦੇ ਆ। ਇੱਕ ਰਸ਼ੀਅਨ ਰਾਈਟਰ ਹੋਇਆ, ਜੇ ਕਿਸੇ ਨੂੰ ਜਿਉਂਦੇ ਜੀ ਮਾਰਨਾ ਹੋਵੇ ਉਹਨੂੰ ਕਹਦੇ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਇਸ ਕਰਕੇ ਕਿਸਾਨ ਵੀਰੋ, ਬੱਚੇ ਅਠਾਹਠ ਕਹਿਣਾ ਭੁੱਲ ਗਏ ਨੇ, ਤਰੇਹਠ ਕਹਿਣਾ ਭੁੱਲ ਗਏ ਨੇ, ਬਾਨਵੇਂ ਕਹਿਣਾ ਭੁੱਲ ਗਏ ਨੇ। ਉਹ ਚੰਗਾ ਅਫਸਰ ਨਹੀਂ ਸਿੱਧ ਹੋ ਸਕਦਾ। ਸਭ ਤੋਂ ਚੰਗਾ ਅਫਸਰ ਉਹ ਸਿੱਧ ਹੁੰਦਾ ਜਿਹੜਾ ਪਿੰਡ 'ਚ ਪਲਿਆ, ਸ਼ਹਿਰ 'ਚ ਰਿਹਾ, ਕਿਉਂਕਿ ਦਸਵੀਂ ਤੱਕ ਪਿੰਡ ਪੜ੍ਹਿਆ, ਪਲੱਸ ਟੂ ਪਿੰਡ ਕੀਤੀ, ਉਦੋਂ ਬਾਅਦ 'ਚੋਂ ਦੋਨੇ ਸਮਾਜ ਉਹਨੂੰ ਪਤਾ ਲੱਗ ਜਾਂਦੇ ਆ, ਸ਼ਹਿਰੀ ਤੇ ਪੇਂਡੂ। ਇਸ ਕਰਕੇ ਬੱਚਿਆਂ ਨੂੰ ਜੇ ਅੰਗਰੇਜ਼ੀ ਸਕੂਲ 'ਚ ਲਾ ਲਿਆ ਤਾਂ ਉਹਨਾਂ ਨੂੰ ਕਾਇਦਾ ਮੇਰਾ ਵੀਰ ਜ਼ਰੂਰ ਪੜ੍ਹਾਓ, ਉਹਨਾਂ ਨੂੰ ਦੱਸੋ ਵੀ ਅਠਾਹਠ ਆਹ ਹੁੰਦਾ, ਬਾਨਵੇਂ ਆਹ ਹੁੰਦਾ, ਤਾਂ ਕਿ ਅਸੀਂ ਆਪਦੀ ਪੰਜਾਬੀਅਤ ਨੂੰ ਬਚਾ ਸਕੀਏ, ਆਪਣੀ ਪਨੀਰੀ ਨੂੰ ਬਚਾ ਸਕੀਏ। ਝੋਨੇ ਦੀ ਪਨੀਰੀ ਸਾਂਭਣੀ ਸੌਖੀ ਹੈ, ਅੱਜ ਦੀ ਪਨੀਰੀ ਸਾਂਭਣੀ ਕਿਸਾਨ ਵੀਰੋ ਬਹੁਤ ਔਖੀ ਹੈ। ਇੰਨੀਆਂ ਗੱਲਾਂ ਕਰਨ ਦਾ ਬਹੁਤ ਖਿਮਾ ਦਾ ਜਾਚਕ ਹਾਂ, ਬਹੁਤ ਬਹੁਤ ਧੰਨਵਾਦ।